ਉਦੋਂ ਨਹੀਂ ਕਿਸੇ ਨੂੰ ਪਤਾ ਸੀਗਾ ਵੀ ਇਹਦਾ ਕੀ ਪ੍ਰਦੂਸ਼ਣ ਹੋਊਗਾ ਜਾਂ ਕੀ ਨੁਕਸਾਨ ਨਹੀਂ ਹੋਊਗਾ।
ਕੀ ਰਿਜ਼ਲਟ ਨਿਕਲੂਗਾ ਇਹਦਾ? ਹਾਂ।
ਹਾਂ, ਉਦੋਂ ਤਾਂ ਐਂ ਸੀਗਾ ਵੀ ਚੱਲ ਇੰਨੇ ਪੈਸੇ ਮਿਲ ਗਏ ਅਤੇ ਸਾਰਾ ਪਿੰਡ ਖੁਸ਼ ਸੀ।
ਹੂੰ ਹੂੰ
ਅਤੇ ਹੁਣ ਬਿਮਾਰੀਆਂ, ਕੋਈ ਚਮੜੀਆਂ ਦੇ ਰੋਗ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਪਸ਼ੂਆਂ ਨੂੰ ਬਿਮਾਰੀਆਂ।
ਹੂੰ
ਫਿਰ ਇੱਥੇ ਬਲਾਸਟ ਹੋ ਗਿਆ ਸੀ, ਟੈਂਕ ਫਟਿਆ ਸੀਗਾ।
ਅੱਛਾ।
ਉਦੋਂ ਪਿੰਡ 'ਚ ਆ ਕੇ ਲੋਹਾ ਵੀ ਡਿੱਗਿਆ ਅਤੇ ਹੋਰ ਉਦੋਂ ਮਤਲਬ ਪਿੰਡ ਕਾਫੀ ਗਰਮ ਸੀ। ਅਤੇ ਅਸੀਂ ਤੁਹਾਨੂੰ ਆਹ ਦੇ ਦਿਆਂਗੇ ਜਾਂ ਆਹ ਦੇ ਦਿਆਂਗੇ, ਸਾਡਾ ਮਿੱਠੀਆਂ ਮਾਰ ਕੇ ਬਾਦਲ ਸਰਕਾਰ ਸੀ ਧਰਨਾ ਚੁਕਾ ਤਾ।
ਅੱਛਾ।
ਲੱਗਦਾ ਲੋਕ ਉਹਨੂੰ ਕਹਿੰਦੇ ਯਾਰ ਇਹਨੇ ਤਾਂ ਕੋਈ ਕੰਮ ਲੈਣਾ ਹੋਊ ਜਾਂ ਠੇਕਾ ਲੈਣਾ ਹੋਊ।
ਵੀ ਐਂ ਵੀ ਕਹਿੰਦੇ ਹੋਣਗੇ ਵੀ ਇਹ ਦੋ ਰੁਪਈਆਂ ਦੀ।
ਹਰਸਿਮਰਤ ਨੂੰ ਤਾਂ ਜੀ ਤੁਸੀਂ ਜੇ ਕੈਮਰਾ ਲੈ ਕੇ ਇੱਥੇ ਪੁੱਛਣ ਲੱਗ ਜਾਓ ਵੀ ਸਾਡੇ ਏਰੀਏ ਦਾ, ਇਸ ਏਰੀਏ ਦਾ ਐਮ ਪੀ ਕੌਣ ਹੈ, ਮੈਨੂੰ ਲੱਗਦਾ ਸੱਤਰ ਪਰਸੈਂਟ ਲੋਕਾਂ ਨੂੰ ਨਹੀਂ ਪਤਾ।
ਹੂੰ ਹੂੰ
ਦਸ ਸਾਲ ਹੋ ਗਏ ਉਹਨੂੰ ਜਿੱਤਦੀ ਨਹੀਂ, ਉਹ ਇੱਕ ਵਾਰੀ ਵੀ ਨਹੀਂ ਆ ਕੇ ਖੜੀ ਇੱਥੇ। ਪਰ ਸਾਡਾ ਪਿੰਡ ਸਵਾਲ ਕਰਨ ਵਾਲਾ ਚ ਹੈ ਹੀ ਨਹੀਂ ਗਾ ਜੀ।
ਸਾਈਡ ਤੇ। ਹੂੰ
ਸਾਰਾ ਪਿੰਡ ਬਕਾਊ ਆ, ਜਿਹੜਾ ਕੋਈ ਮੂਹਰੇ ਲੱਗਦਾ ਉਹ ਰਿਫਾਈਨਰੀ ਨਾਲ ਵਿਕਦਾ। ਜਿੱਦੇ ਕੋਈ ਕੈਂਪ ਲੱਗਿਆ ਤੁਸੀਂ ਇੱਥੇ ਆ ਜਾਓ, ਨਾਲ ਉਹ ਆਦੇ ਸਮੋਸੇ ਲਿਆਉਂਦੇ, ਚਾਹ ਲਿਆਉਂਦੇ, ਅਤੇ ਸਾਰਾ ਪਿੰਡ ਸਮੋਸੇ ਚਾਹ ਦੇ ਉੱਤੇ ਡਿੱਗਿਆ ਹੁੰਦਾ।
ਸਮੋਸੇ ਖਾਣ। ਪਿੰਡ ਕਣਕਵਾਲ 'ਚ ਕਹਿੰਦੇ ਵੀ ਜਦੋਂ ਰਿਫਾਈਨਰੀ ਲੱਗਣੀ ਸੀ, ਪਿੰਡ ਦੇ ਲੋਕਾਂ ਨੂੰ ਬਹੁਤ ਸਾਰਿਆਂ ਨੂੰ ਇਹ ਅੰਦਾਜ਼ਾ ਹੋ ਗਿਆ ਸੀ ਵੀ ਜਿਹੜਾ ਇਹ ਦਿਖਾਵਾ ਦਿਖਾਇਆ ਜਾ ਰਿਹਾ ਸਾਨੂੰ ਵੀ ਬਹੁਤ ਸੌਖੇ ਹੋ ਜਾਓਗੇ, ਕਰੋੜਾਂ ਰੁਪਏ ਮਿਲ ਜੂਗਾ ਤੁਹਾਡੀਆਂ ਜ਼ਮੀਨਾਂ ਦਾ। ਤੇ ਉਦੋਂ ਬਾਅਦ ਲੋਕਾਂ ਨੂੰ ਜਿਹੜਾ ਅੱਗੇ ਭਵਿੱਖ ਦਿਖੀ ਜਾਂਦਾ ਸੀਗਾ, ਉਹ ਬਹੁਤ ਸਾਰੇ ਨੌਜਵਾਨ ਤੇ ਪਿੰਡ ਦੇ ਬਜ਼ੁਰਗਾਂ ਨੇ ਕਹਿੰਦੇ ਵੀ ਕਮੇਟੀ ਬਣਾ ਕੇ ਸੰਘਰਸ਼ ਵੀ ਕਾਫੀ ਲੰਮਾ ਟਾਈਮ ਤੱਕ ਕੀਤਾ, ਤੇ ਉਹ ਬਾਈ ਉਸ ਕਮੇਟੀ ਦੇ ਮੈਂਬਰ ਰਹੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਕਾਲੀ ਹੈ ਜੀ।
ਅੱਛਾ ਬਾਈ ਜੀ, ਕੀ ਅਹ, ਤੁਸੀਂ ਕਿਵੇਂ ਕਿਵੇਂ ਜਦੋਂ ਜਦੋਂ ਸ਼ੁਰੂਆਤ ਦੀ ਗੱਲ ਕਰੀਏ ਆਪਾਂ ਹਨਾ ਰਿਫਾਈਨਰੀ ਦਾ, ਕੀ ਲੱਗਿਆ ਤੁਹਾਨੂੰ ਇਹਨਾਂ ਨੇ, ਜਿਵੇਂ ਤੁਸੀਂ ਅਹ, ਪਿੰਡ ਦੇ ਬਜ਼ੁਰਗਾਂ ਨੇ ਵੀ ਦੱਸਿਆ ਵੀ ਵਾਅਦੇ ਵੂਦੇ ਬੜੇ ਦਿਖਾਏ ਤੁਹਾਨੂੰ, ਸਬਜ਼ ਬਾਗ ਵੀ ਪਿੰਡ ਦੇਵਾਂਗੇ, ਇਹ ਕਰਾਂਗੇ, ਤੇ ਫਿਰ ਤੁਸੀਂ ਤੁਹਾਨੂੰ ਕਮੇਟੀ ਬਣਾ ਕੇ ਪਿੰਡ ਦੀ ਸੰਘਰਸ਼ ਕਮੇਟੀ ਨੇ ਕਿਸ ਤਰ੍ਹਾਂ ਦਾ ਕੀ ਅਹ, ਵਿੱਢਿਆ ਸੰਘਰਸ਼?
ਸੰਘਰਸ਼ ਤਾਂ ਐਂ, ਜਦੋਂ ਇਹ ਰਿਫਾਈਨਰੀ ਲੱਗੀ ਸੀ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਸੀ ਕਿਸੇ ਨੂੰ ਵੀ ਇੱਥੇ ਕੀ ਬਣਨਾ ਜਾਂ ਕੀ ਲੱਗਣਾ।
ਅੱਛਾ, ਠੀਕ ਹੈ।
ਮਤਲਬ ਜੋ ਜੇ ਸੀ ਬੀ ਹੈਡਰਾ ਵੀ ਉਦੋਂ ਤਾਂ ਦੇਂਦੇ ਨਹੀਂ, ਜਦੋਂ ਕੋਈ ਆ ਜਾਂਦਾ ਸੀ ਸਾਰਾ ਪਿੰਡ ਇਕੱਠਾ ਹੋ ਜਾਂਦਾ ਸੀ।
ਦੇਖਣ ਵਾਸਤੇ।
ਹਾਂ, ਦੇਖਣਾ ਸਾਡੇ ਡੇਰਾ ਜੀ, ਡੇਰੇ 'ਚ ਉੱਥੇ ਇਕੱਠ ਹੁੰਦਾ ਸੀ ਰਿਫਾਈਨਰੀ ਬਣਨ ਤੋਂ ਪਹਿਲਾਂ।
ਠੀਕ ਹੈ।
ਉੱਥੇ ਡੀ ਸੀ ਸਾਹਿਬ ਆਏ ਆ, ਸਾਰਿਆਂ ਨੂੰ ਪਤਾ ਜੀ, ਉਹਨਾਂ ਨੇ ਵਾਅਦਾ ਕਰਿਆ ਸੀ ਵੀ ਹਰ ਇੱਕ ਘਰ ਦਾ ਮੈਂਬਰ ਰੱਖਿਆ ਜਾਊ, ਪਰ ਉਹ ਜ਼ੁਬਾਨੀ ਕਰਿਆ ਸੀ, ਉਹਦਾ ਕੋਈ ਲਿਖਤੀ ਨਹੀਂ ਕਰਿਆ ਸੀ ਜਿਹੜਾ।
ਠੀਕ ਹੈ। ਅੱਛਾ, ਰੱਖੇ ਕੋਈ ਨਹੀਂ।
ਹਾਂ, ਉਦੋਂ ਅਤੇ ਮਤਲਬ ਲੇਬਰ ਟਾਈਪ ਕੰਮ ਕਰਦੇ ਆ ਜੀ ਮੁੰਡੇ, ਐਂ ਪਰਮਾਨੈਂਟ ਨਹੀਂ ਕੋਈ ਰੱਖਿਆ।
ਹੂੰ। ਅੱਛਾ ਅੱਛਾ।
ਅਤੇ ਉਦੋਂ ਨਹੀਂ ਕਿਸੇ ਨੂੰ ਪਤਾ ਸੀਗਾ ਵੀ ਇਹਦਾ ਕੀ ਪ੍ਰਦੂਸ਼ਣ ਹੋਊਗਾ ਜਾਂ ਕੀ ਨੁਕਸਾਨ ਨਹੀਂ ਹੋਊਗਾ।
ਕੀ ਰਿਜ਼ਲਟ ਨਿਕਲੂਗਾ ਇਹਦਾ? ਹਾਂ।
ਹਾਂ, ਉਦੋਂ ਤਾਂ ਐਂ ਸੀਗਾ ਵੀ ਚੱਲ ਇੰਨੇ ਪੈਸੇ ਮਿਲ ਗਏ ਅਤੇ ਸਾਰਾ ਪਿੰਡ ਖੁਸ਼ ਸੀ।
ਹੂੰ ਹੂੰ
ਇਹਦੇ ਰਿਜ਼ਲਟਾਂ ਦਾ ਨਹੀਂ ਕਿਸੇ ਨੂੰ ਪਤਾ ਸੀਗਾ, ਨਾ ਹੀ ਸਾਨੂੰ ਪਤਾ ਸੀ।
ਹੂੰ ਹੂੰ ਹੂੰ
ਜਦੋਂ ਇਹ ਚੀਜ਼ ਕਦੇ ਦੇਖੀ ਨਹੀਂ ਸੀ ਜੀ, ਕੀ ਇਹਦਾ ਪਤਾ ਹੋਵੇ ਵੀ ਕੀ ਰਿਜ਼ਲਟ ਨਿਕਲਣਗੇ, ਕੀ ਇਹਦਾ ਨੁਕਸਾਨ।
ਹੂੰ ਹੂੰ ਹੂੰ। ਰੋਜ਼ਗਾਰ ਦਿਖਿਆ ਵੀ ਪੈਸੇ ਮਿਲ ਜਾਣਗੇ ਲੱਖਾਂ ਕਰੋੜਾਂ ਤੇ ਰੋਜ਼ਗਾਰ।
ਮੇਨ ਤਾਂ ਜੀ ਪੈਸੇ ਹੀ ਹੈ, ਜ਼ਮੀਨ ਨੂੰ ਕੋਈ ਬਾਹਲਾ ਚੰਗਾ ਨਹੀਂ ਸਾਡੇ ਇੱਥੇ ਸਮਝਦੇ ਸੀ, ਰੇਤਲਾ ਏਰੀਆ ਸਾਡਾ ਇਹ, ਵੀ ਚੱਲ ਅਗਲਾ ਕਹਿੰਦਾ ਚੰਗਾ ਵਾਹਣ ਕਿਤੇ ਜਾ ਕੇ ਹੋਰ ਲੈ ਲਾਂਗੇ, ਇਹਨਾਂ ਨੇ ਜ਼ਮੀਨ ਲੈ ਲਈ ਅਤੇ ਲੋਕਾਂ ਨੇ ਬਸ ਪੈਸੇ ਵੇਖੇ।
ਹੂੰ ਹੂੰ ਹੂੰ
ਉਦੋਂ ਨਾ ਹੀ ਕੋਈ ਐਡੀ ਅਕਲ ਸੀਗੀ ਜੀ, ਨਹੀਂ ਪਤਾ ਹੁੰਦਾ ਕਿਸੇ ਚੀਜ਼ਾਂ ਦਾ।
ਹੂੰ ਬਿਲਕੁਲ।
ਹਾਂ, ਤੇ ਬਾਅਦ 'ਚ ਜਦੋਂ ਨੁਕਸਾਨ ਹੋਣ ਲੱਗਿਆ ਜੀ,
ਕਿੰਨੇ ਕੁ ਚਿਰ ਬਾਅਦ ਨੁਕਸਾਨ ਦਾ ਕੀ ਪਤਾ ਲੱਗਣ ਲੱਗਾ ਕੀ?
ਇਹ ਕਾਫੀ ਟਾਈਮ ਬਾਅਦ ਚੱਲੀ ਹੈ ਜੀ, ਕੇਰਾਂ ਸੱਤ ਅੱਠ ਸਾਲ ਤਾਂ ਇਹ ਵੈਸੇ ਹੀ ਪਈ ਰਹੀ ਕੰਧ ਕੱਢ ਕੇ, ਫਿਰ ਉਦੋਂ ਬਾਅਦ ਚੱਲੀ ਹੈ।
ਹੂੰ ਹੂੰ ਹੂੰ
ਤਾਂ ਹੁਣ ਥੋੜ੍ਹੇ ਟਾਈਮ ਤੋਂ ਹੀ ਨੁਕਸਾਨ ਹੋਣ ਲੱਗਿਆ, ਪੰਜ ਛੇ ਸਾਲਾਂ ਦਾ।
ਠੀਕ ਹੈ, ਠੀਕ ਹੈ,
ਮਤਲਬ ਪ੍ਰਦੂਸ਼ਣ ਦਾ ਰਿਜ਼ਲਟ ਹੌਲੀ ਹੌਲੀ ਪਤਾ ਲੱਗਦਾ ਨਾ, ਕੋਈ ਐਂ ਤਾਂ ਹੈ ਨਹੀਂ ਵੀ ਇੱਕਦਮ ਹੀ ਉਹਦਾ ਪਤਾ ਲੱਗੂ।
ਸਹੀ ਹੈ। ਹੂੰ, ਬਿਲਕੁਲ।
ਤੇ ਹੁਣ ਬਿਮਾਰੀਆਂ, ਕੋਈ ਚਮੜੀਆਂ ਦੇ ਰੋਗ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ, ਪਸ਼ੂਆਂ ਨੂੰ ਬਿਮਾਰੀਆਂ, ਇਹ ਚੀਜ਼ਾਂ ਨੂੰ ਅਸੀਂ ਮਤਲਬ ਨੌਜਵਾਨ ਮੁੰਡਿਆਂ ਨੇ ਮੂਹਰੇ ਹੋ ਕੇ ਸੰਘਰਸ਼ ਵਿੱਢਿਆ ਸੀਗਾ ਵੀ ਭਾਈ ਕੋਈ ਇਹਦਾ ਹੱਲ ਕਰਿਆ ਜਾਵੇ।
ਹੂੰ ਠੀਕ ਹੈ।
ਰਿਫਾਈਨਰੀ ਦਾ ਦੇਖੋ ਹੁਣ ਹੱਲ ਹੁੰਦਾ ਨਹੀਂ, ਇਹ ਤਾਂ ਅਰਬਾਂ ਖਰਬਾਂ, ਆਪਾਂ ਨੂੰ ਪਤਾ ਹੀ ਨਹੀਂ ਵੀ ਕਿੰਨਾ ਵੱਡਾ ਪ੍ਰੋਜੈਕਟ ਹੈ।
ਹੂੰ ਬਿਲਕੁਲ ਬਿਲਕੁਲ।
ਇਹਦਾ ਅਸੀਂ ਪਿੰਡ ਦੇ ਹੀ ਉਹ ਕਰਿਆ ਸੀ ਵੀ ਪਿੰਡ ਸਾਡਾ ਭਾਈ ਸ਼ਿਫਟ ਕਰ ਦੇ।
ਠੀਕ ਹੈ।
ਉਦੋਂ ਜਦੋਂ ਤੁਰੇ ਲੋਕ ਕਾਫੀ ਨਾਲ ਸੀਗੇ ਤੇ ਤੁਰੇ, ਸੰਘਰਸ਼ ਕਰਿਆ, ਉਦੋਂ ਫਿਰ ਇੱਥੇ ਬਲਾਸਟ ਹੋ ਗਿਆ ਸੀ, ਟੈਂਕ ਫਟਿਆ ਸੀਗਾ।
ਅੱਛਾ।
ਉਦੋਂ ਪਿੰਡ 'ਚ ਆ ਕੇ ਲੋਹਾ ਵੀ ਡਿੱਗਿਆ ਤੇ ਹੋਰ ਉਦੋਂ ਮਤਲਬ ਪਿੰਡ ਕਾਫੀ ਗਰਮ ਸੀ ਤੇ ਅਸੀਂ ਰੇਲਵੇ ਲਾਈਨ 'ਤੇ ਧਰਨਾ ਲਾ ਲਿਆ ਸੀ, ਜਿਹੜੀ ਇਹਦੇ ਵਿੱਚ ਵੜਦੀ ਹੈ ਲਾਈਨ।
ਠੀਕ ਠੀਕ ਹੈ।
ਉਦੋਂ ਸਾਡਾ ਵਾਹਵਾ ਕੰਮ ਚੱਲਿਆ ਤੇ ਉਦੋਂ ਜਿਹੜੇ ਕੋਈ ਆਗੂ ਸੀ ਜਾਂ ਹੋਰ ਸੀ, ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ ਇੱਥੇ ਵੀ, ਵੀ ਤੁਹਾਨੂੰ ਆਹ ਦੇ ਦਿਆਂਗੇ ਜਾਂ ਆਹ ਦੇ ਦਿਆਂਗੇ।
ਹੂੰ
ਸਾਡਾ ਮਿੱਠੀਆਂ ਮਾਰ ਕੇ ਬਾਦਲ ਸਰਕਾਰ ਸੀ ਧਰਨਾ ਚੁਕਾਤਾ ਵੀ ਤੁਹਾਨੂੰ ਆਹ ਦੇ ਦਿਆਂਗੇ ਜੀ, ਤੁਹਾਡਾ ਚੁਕਾ ਦਿਆਂਗੇ, ਉਹ ਕਰ ਦਿਆਂਗੇ।
ਅੱਛਾ। ਹੂੰ
ਹਰਸਿਮਰਤ ਆਈ ਸਾਡੇ ਪਿੰਡ, ਉਹਦਾ ਬਿਆਨ ਅੱਜ ਵੀ ਰਿਕਾਰਡ ਪਿਆ।
ਹੂੰ ਵੀ ਕਹਿੰਦੇ ਪਿੰਡ ਹੋਰ ਦੇ ਦਿਆਂਗੇ ਤੁਹਾਨੂੰ।
ਹਾਂ, ਪਿੰਡ ਉਹਦਾ। ਉਹ ਕਹਿੰਦੀ ਜਦੋਂ ਮੈਂ ਤਲਵੰਡੀ ਤੋਂ ਆਇਆ, ਰਾਮੇ ਕਣਕਵਾਲ ਨੂੰ ਮੁੜੀ ਤੇ ਮੈਂ ਮੈਂ ਆਪਦੇ ਡਰਾਈਵਰ ਨੂੰ, ਉਹਦੀ ਇੱਕ ਮਿੰਟ ਮਿੰਟ ਸੀ ਆਪਦੇ ਮਤਲਬ ਮੂੰਹ ਚੋਂ, ਕਹਿੰਦੀ ਵੀ ਆਪਾਂ ਕਿੱਧਰ ਜਾਂਦੇ, ਕਣਕਵਾਲ ਤਾਂ ਇੱਥੇ ਕੱਟਤਾ ਕੇ ਬਾਦਲ ਸਾਹਿਬ ਨੂੰ।
ਹੂੰ ਹੂੰ
ਉਹ ਕਹਿੰਦਾ ਜੀ ਨਹੀਂ, ਹਜੇ ਕੱਟਿਆ ਨਹੀਂ, ਹਜੇ ਤਾਂ ਉੱਥੇ ਹੀ ਬੈਠੇ ਆ।
ਹੂੰ ਪਿੰਡ ਬੈਠੇ ਆ ਵੀ। ਹੂੰ
ਹਾਂ, ਐਡਾ ਸਾਡੇ ਕਮੇਟੀ ਹਾਲ 'ਚ ਸਾਰੇ ਪਿੰਡ ਨੇ ਸੁਣਿਆ।
ਹੂੰ
ਉਹ ਇੱਕ ਆ ਕਹਿ ਕੇ ਗਈ ਸੀਗੀ, ਉਹ ਕਹਿੰਦੀ ਵੀ ਜਿਹੜਾ ਕੁਛ ਬਾਦਲ ਸਾਹਿਬ ਕਹਿ ਦੇਣ, ਕਹਿੰਦੀ ਉਹ ਹੋ ਹੀ ਨਹੀਂ ਸਕਦਾ ਵੀ ਨਾ ਹੋਵੇ।
ਹੂੰ ਹੂੰ ਹੂੰ
ਸੁਖਬੀਰ ਬਾਦਲ ਦਾ ਖੁਦ ਆਇਆ ਸੱਥ 'ਚ ਇੱਥੇ ਸਟੇਜ ਲੱਗੀ ਸੀ, ਉਹ ਇੱਥੇ ਬੋਲ ਕੇ ਗਿਆ ਸੀ।
ਹੂੰ
ਵੱਡੇ ਬਾਦਲ ਸਾਹਿਬ ਆਏ ਸੀ, ਉਹ ਸਰਕਾਰੀ ਸਕੂਲ 'ਚ ਬੋਲੇ ਸੀ।
ਹੂੰ
ਹਰਸਿਮਰਤ ਆਈ ਸੀ ਇੱਥੇ ਕਮੇਟੀ ਹਾਲ ਉਹ ਸਾਹਮਣੇ ਹੈ, ਤਿੰਨੇ ਆ ਉਹ ਆ ਕੇ ਬੋਲ ਕੇ ਗਏ ਸੀ ਵੀ ਅਸੀਂ ਤੁਹਾਡਾ ਹੱਲ ਕਰਾਂਗੇ।
ਹੂੰ ਹੂੰ ਹੂੰ
ਹਰਸਿਮਰਤ ਨੂੰ ਤਾਂ ਜੀ ਤੁਸੀਂ ਜੇ ਕੈਮਰਾ ਲੈ ਕੇ ਇੱਥੇ ਪੁੱਛਣ ਲੱਗ ਜਾਓ ਵੀ ਸਾਡੇ ਏਰੀਏ ਦਾ, ਇਸ ਏਰੀਏ ਦਾ ਐਮਪੀ ਕੌਣ ਹੈ, ਮੈਨੂੰ ਲੱਗਦਾ ਸੱਤਰ ਪਰਸੈਂਟ ਲੋਕਾਂ ਨੂੰ ਨਹੀਂ ਪਤਾ।
ਹੂੰ ਹੂੰ
ਦਸ ਸਾਲ ਹੋ ਗਏ ਉਹਨੂੰ ਜਿੱਤਦੀ ਨਹੀਂ, ਉਹ ਇੱਕ ਵਾਰੀ ਵੀ ਨਹੀਂ ਆ ਕੇ ਖੜੀ ਇੱਥੇ, ਵੀ ਇੱਕ ਵਾਰੀ ਵੀ ਕਿਵੇਂ ਹੁੰਦਾ।
ਹੂੰ ਠੀਕ ਹੈ।
ਲੋਕ ਐਂ ਨਹੀਂ ਜਾਣਦੇ ਸਾਡੇ ਐਮਪੀ ਕੌਣ ਹੈ।
ਠੀਕ ਹੈ।
ਐਮਪੀ ਕੋਈ ਕੋਟਾ ਜਾਂ ਗ੍ਰਾਂਟ ਇੱਕ ਰੁਪਈਆ ਵੀ, ਮਤਲਬ ਆਪਾਂ ਨੂੰ ਪਤਾ ਚਾਰ ਪੰਜ ਕਰੋੜ ਰੁਪਈਆ ਸਾਲ ਦਾ ਆਉਂਦਾ, ਪਹਿਲਾਂ ਨਹੀਂ ਪਤਾ ਸੀ ਲੋਕਾਂ ਨੂੰ, ਭਗਵੰਤ ਮਾਨ ਨੇ ਦੱਸਤਾ ਵੀ ਇੰਨਾ ਆਉਂਦਾ।
ਹੂੰ ਸਹੀ। ਹੂੰ ਬਿਲਕੁਲ। ਹੂੰ
ਤੇ ਉਹ ਸਾਡੇ ਮਤਲਬ ਪਿੰਡ ਦਾ ਕੋਈ ਹਿੱਸਾ ਪਰਸੈਂਟੇਜ ਉਹ 'ਚ ਇੱਕ ਰੁਪਈਆ ਵੀ ਨਹੀਂ ਲੱਗਿਆ ਸਾਡੇ ਪਿੰਡ 'ਚ।
ਅੱਛਾ।
ਐਮਪੀ ਕੋਟੇ 'ਚ ਅਸੀਂ ਤਲਵੰਡੀ ਦੀ ਸੀਟ 'ਚ ਆਉਂਦੇ, ਐਮਪੀ ਕੋਟੇ ਸਾਡਾ ਕੁਛ ਤਾਂ ਆਉਂਦਾ ਹੀ ਹੈ, ਉਹ ਸਾਡਾ ਹੱਕ ਬਣਦਾ ਸੀ।
ਬਿਲਕੁਲ।
ਦਸ ਸਾਲਾਂ 'ਚ ਇੱਕ ਰੁਪਈਆ ਵੀ ਨਹੀਂ ਲੱਗਿਆ ਐਮਪੀ ਕੋਟੇ 'ਚ, ਆਏ ਨਹੀਂ, ਮਤਲਬ ਹੀ ਨਹੀਂ।
ਉਹ ਤੋਂ ਬਾਅਦ ਆਏ ਨਹੀਂ?
ਪਿਛਲੇ ਸਾਲ ਐਮਪੀ ਦੀਆਂ ਵੋਟਾਂ ਪਈਆਂ, ਉਦੋਂ ਵੀ ਸਾਡੇ ਪਿੰਡ ਨਹੀਂ ਆਏ ਉਹ।
ਅੱਛਾ, ਪਿੰਡ ਹੀ ਛੱਡਤਾ,
ਸਾਰੇ ਪਿੰਡਾਂ 'ਚ ਆਉਂਦੇ ਸੀ, ਉਹਨੂੰ ਪਤਾ ਸੀ ਕਣਕਵਾਲ ਜਾਊਂ ਕੋਈ ਸਵਾਲ ਕਰੂ, ਪਰ ਸਾਡਾ ਪਿੰਡ ਸਵਾਲ ਕਰਨ ਵਾਲਾ 'ਚ ਹੈ ਹੀ ਨਹੀਂ ਗਾ ਜੀ।
ਪਿੰਡ ਹੀ ਛੱਡਤਾ। ਹੂੰ
ਸਾਰਾ ਪਿੰਡ ਬਕਾਊ ਆ, ਜਿਹੜਾ ਕੋਈ ਮੂਹਰੇ ਲੱਗਦਾ ਉਹ ਰਿਫਾਈਨਰੀ ਨਾਲ ਵਿਕਦਾ, ਉਹਨਾਂ ਰਲੇ ਹੋਏ ਆ।
ਹੂੰ ਹੂੰ
ਸਾਰਾ ਸੰਘਰਸ਼ ਸਾਰਾ ਕੁਛ ਕਰਕੇ ਵੇਖ ਲਿਆ ਜੀ, ਹੁਣ ਛੱਡਤਾ।
ਮਨ ਟੁੱਟ ਗਿਆ
ਹਾਂ, ਹੁਣ ਖਤਮ ਹੈ ਜੀ। ਹਾਂ, ਹੁਣ ਛੱਡਿਆ ਹੋਇਆ ਸਾਰਾ ਕੁਛ।
ਵੀ ਕੋਈ ਨਾ ਅੱਗੇ ਲੱਗਦਾ ਨਾ ਮਗਰ ਲੱਗਦਾ।
ਨਾ ਨਾ, ਜਿਹੜਾ ਕੋਈ ਅੱਗੇ ਲਾ ਦੋ, ਹਾਂ ਜੀ, ਮਤਲਬ ਲੋਕਾਂ ਦਾ ਵਿਸ਼ਵਾਸ ਟੁੱਟ ਗਿਆ ਨਾ।
ਕਿਆ ਕਰਦਾ ਤੇ। ਹੂੰ ਹੂੰ
ਹੁਣ ਕਿਸੇ ਤੇ ਯਕੀਨ ਹੀ ਨਹੀਂ ਬਣਦਾ, ਹੁਣ ਸਾਰਾ ਢਾਂਚਾ ਖਤਮ ਹੈ।
ਹੂੰ ਜਿੰਨਾ ਚਿਰ ਯਕੀਨ ਨਹੀਂ ਉਹਨਾਂ ਚਿਰ ਸੰਘਰਸ਼ ਵੀ ਨਹੀਂ।
ਹਾਂ, ਉਹਨਾਂ ਚਿਰ ਸੰਘਰਸ਼ ਵੀ ਨਹੀਂ ਜੀ, ਸਾਰਾ ਕੁਛ
ਹੂੰ ਕੁੱਲ ਮਿਲਾ ਕੇ ਮੰਨ ਲਾ ਵੀ ਮਨ ਵੀ ਅੱਕ ਗਿਆ ਤੇ ਸਾਰੇ ਜਿਹੜਾ ਕ- ਸਿਰੇ ਤੱਕ ਜਾ ਕੇ ਮੁੜਿਆ ਤੇ ਲੱਗਿਆ ਵੀ ਚਲੋ ਹੁਣ ਬਣਦਾ ਪਰ ਮੁੜਿਆ।
ਜਮਾਂ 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 ਕਹਿੰਦੇ ਹੁੰਦੇ ਮੱਛੀ ਜਾਂ ਪੱਥਰ ਚੱਟ ਕੇ ਖੜੇ ਆ ਜੀ, ਜਮਾਂ ਸਾਰਾ ਕੁਛ ਵੇਖ ਕੇ ਹੁਣ ਪਿੱਛੇ ਹਟ ਗਏ ਵੀ ਕੋਈ ਸੰਘਰਸ਼ ਨਹੀਂ, ਕਾਸੇ 'ਚ ਨਹੀਂ। ਆਹ ਥੋੜ੍ਹੇ ਦਿਨ ਪਹਿਲਾਂ ਪਿੱਛੇ ਕਰਿਆ ਸੀ, ਹੁਣ ਦੁਬਾਰੇ ਤੇ ਮਤਲਬ ਕੇਰਾਂ ਤਾਂ ਲੋਕਾਂ ਨੇ ਸਾਥ ਦਿੱਤਾ, ਪਿੰਡ 'ਚੋਂ ਸਾਰੇ ਸਾਈਨ ਵੀ ਕਰਾਏ।
ਹੂੰ ਹੂੰ
ਫਿਰ ਜਦੋਂ ਕਿਤੇ ਜਾਣਾ ਕਰਨਾ ਜਾਂ ਹੋਰ ਪਿੰਡ 'ਚ ਵੱਡਾ ਇਕੱਠ ਰੱਖਿਆ ਤੇ ਫਿਰ ਅੱਡੋ ਅੱਡ ਲੋਕਾਂ ਦੀ ਆਵਾਜ਼ ਕਹਿਣ ਲੱਗ ਗਈ, ਕੋਈ ਤਾਂ ਕਹਿੰਦਾ ਅਸੀਂ ਤਾਂ ਜਾਂਦੇ ਨਹੀਂ, ਕਿਉਂ ਕਿਸੇ ਦਾ ਕੋਈ ਘਰਾਂ ਦਾ ਰੌਲਾ, ਕਿਸੇ ਦਾ ਕਿਸੇ ਦੇ ਨਾਂ ਥਾਂ ਨਹੀਂ, ਅਗਲਾ ਕਹਿੰਦਾ ਆਪਾਂ ਨੂੰ ਇਹਦੇ ਪੈਸੇ ਨਹੀਂ ਮਿਲਣੇ, ਆਏ ਨਹੀਂ ਮਿਲਣਾ।
ਹੂੰ ਹੂੰ ਕੋਈ ਜਾਣ ਹਾਂ ਹੂੰ ਹੂੰ
ਜਦੋਂ ਫਿਰ ਅੱਡੋ ਪਾਟੀ ਗੱਲਾਂ ਆਉਣ ਲੱਗ ਗਈਆਂ, ਪਿੰਡ 'ਚ ਰੌਲਾ ਪੈ ਗਿਆ, ਆਪਸ ਵਿੱਚ ਸਾਡੇ ਮੁੰਡਿਆਂ ਦਾ ਹੀ ਰੌਲਾ ਪੈ ਗਿਆ।
ਅੱਛਾ।
ਉਹ ਕਹਿੰਦੇ ਅਸੀਂ ਤਾਂ ਇੱਧਰ ਆ, ਉਹ ਕਹਿੰਦਾ ਅਸੀਂ ਤਾਂ ਇੱਧਰ ਆ, ਅੱਧੇ ਕੋਈ refinary ਕੰਨੀ ਹੋ ਕੇ ਖੜ੍ਹ ਗਿਆ।
ਹੂੰ ਹੂੰ
ਫਿਰ ਇਹਦੇ ਕਰਕੇ ਯਾਰ ਐਵੇਂ ਕਿਸੇ ਨਾਲ ਲੜਾਂਗੇ, ਘਰੇ ਵੀ ਗਾਲਾਂ ਦਿੰਦੇ ਆ।
ਹੂੰ
ਫਿਰ ਉਹ ਕਹਿੰਦੇ ਜੇ ਇੱਥੇ ਦੂਜੇ ਬੈਠੇ ਉੱਥੇ ਆਪਾਂ ਬੈਠੇ ਹਾਂ, ਵੀ ਛੱਡ ਦਿਓ ਸਾਰਾ ਕੁਝ, ਛੱਡਤਾ ਜੀ ਬਸ।
ਵੀ ਉੱਥੇ ਆਪ ਹੀ ਬੈਠੇ ਰਹੋ। ਠੀਕ ਹੈ। ਤੇ ਹੁਣ ਨਵੇਂ ਨੌਜਵਾਨ ਮੁੰਡੇ ਆ ਜਿਹੜੇ, ਫਿਰ ਉਹ ਇੱਥੇ ਰਹਿੰਦੇ ਕਿ ਪੜ੍ਹਨ ਪੁੜ੍ਹਨ ਬਾਹਰ?
ਵੀ ਮੁੰਡੇ ਤਾਂ ਬਾਹਰ ਜਾਈ ਜਾਂਦੇ ਸਾਡੇ ਤਾਂ, ਮਤਲਬ ਮਹੀਨੇ ਦੀ ਮਤਲਬ ਦੋ ਦੀ ਐਵਰੇਜ ਪੈਂਦੀ ਹੋਊ ਜੀ, ਮਹੀਨੇ 'ਚ ਦੋ ਜਣੇ, ਉਹਦੀ ਪਤਾ ਲੱਗਦਾ ਵੀ ਫਲਾਨੇ ਦਾ ਜਵਾਕ ਤਾਂ ਜੀ ਬਾਹਰ ਚੜ੍ਹ ਗਿਆ।
ਅੱਛਾ। ਪੜ੍ਹਨ ਹੂੰ ਇਕੱਲੇ ਬਜ਼ੁਰਗ ਡਿੱਕੀ ਜਾਂਦੇ ਇੱਥੇ ਬੈਠੇ।
ਹਾਂ, ਇਕੱਲੇ ਬਜ਼ੁਰਗ। ਜਿਵੇਂ ਤੁਸੀਂ ਫੁੱਲੋ ਜਾਂ ਹੋਰਾਂ ਪਿੰਡਾਂ ਜਾਓਗੇ, ਜਿਹੜੇ ਪਿੰਡਾਂ 'ਚ ਉੱਥੇ ਬਜ਼ੁਰਗ ਹੈ, ਮਤਲਬ ਅੱਸੀ ਅੱਸੀ ਨੱਬੇ ਨੱਬੇ ਸਾਲਾਂ ਦੇ, ਸੱਤਰ ਸਾਲਾਂ ਦੇ, ਸਾਡੇ ਪਿੰਡ 'ਚ ਉਹ ਬਹੁਤ ਥੋੜ੍ਹੇ ਆ ਜੀ, ਸਾਡੇ ਹੈ ਨਹੀਂ ਉਹ।
ਹੂੰ ਅੱਛਾ, ਠੀਕ ਹੈ, ਬਿਮਾਰੀਆਂ ਦਾ ਕਰਕੇ।
ਇਹਨੇ refinary ਨੇ ਖਤਮ ਕਰਤੇ। ਹਾਂ, ਜਿਹੜਾ ਤੰਦਰੁਸਤ ਹੈ, ਪੂਰਾ ਵਧੀਆ ਫਿੱਟ ਹੈ, ਉਹਨੂੰ ਕੋਈ ਰੋਗ ਨਹੀਂ, ਉਹੀ ਜਿਉਂਦਾ।
ਅੱਛਾ ਅੱਛਾ।
ਜਿਹਨੂੰ ਕੋਈ ਨਿੱਕੀਆਂ ਮੋਟੀਆਂ ਬਿਮਾਰੀਆਂ, ਪੰਦਰਾਂ ਵੀਹ ਸਾਲਾਂ ਦੀ ਬਿਮਾਰੀ ਛੁਪੀ ਹੁੰਦੀ ਹੈ, ਉਹ ਉਹ ਇਹਨੇ ਚੱਕ ਤੇ ਸਾਰੇ।
ਉਹ ਜ਼ਿਆਦਾ। ਅੱਛਾ, ਠੀਕ ਹੈ।
ਹਾਂ,
ਇਹ ਕਹਿੰਦੇ ਵੀ ਕੈਂਪ ਕੈਂਪ ਲਾਉਂਦੇ ਆ ਕਿ ਫਾਰਮੈਲਟੀਆਂ ਜੀ?
ਨਹੀਂ ਲਾਉਂਦੇ, ਫਾਰਮੈਲਿਟੀ ਤਾਂ ਕਰਦੇ ਆ।
ਅੱਛਾ।
ਕਦੇ ਪਸ਼ੂਆਂ ਨੂੰ ਦਵਾਈ ਦੇਤੀ ਜਾਂ ਕੋਈ ਬੰਦਿਆਂ ਵਾਸਤੇ ਇੱਕੋ ਹੀ ਗੋਲੀ ਹੁੰਦੀ ਆ ਜਿਹੜਾ ਬਸ ਸਾਰਿਆਂ ਨੂੰ ਉਹੀ ਦੇਈ ਜਾਂਦੇ ਆ।
ਠੀਕ।
ਕੈਂਪ ਜਿੱਦੇ ਕੋਈ ਕੈਂਪ ਲੱਗਿਆ ਤੁਸੀਂ ਇੱਥੇ ਆ ਜਾਓ, ਨਾਲ ਉਹ ਆਪਦੇ ਸਮੋਸੇ ਲਿਆਉਂਦੇ, ਚਾਹ ਲਿਆਉਂਦੇ, ਅਤੇ ਸਾਰਾ ਪਿੰਡ ਸਮੋਸੇ ਚਾਹ ਦੇ ਉੱਤੇ ਡਿੱਗਿਆ ਹੁੰਦਾ।
ਸਮੋਸੇ ਖਾਣ। ਹੂੰ ਤਰੀਕਾ ਇਹਨਾਂ ਨੂੰ ਵੀ,
ਇੱਕ ਆਧਾਰ ਕਾਰਡ ਮਗਰ ਉਹ ਦਵਾਈ ਦਿੰਦੇ ਆ, ਜਿਹਦੇ ਮਗਰ ਜੇ ਤੁਹਾਡੇ ਪਸ਼ੂ ਨਹੀਂ, ਪੰਜ ਪੰਜ ਛੇ ਛੇ ਘਰਾਂ ਦੇ ਆਧਾਰ ਕਾਰਡ ਲੈ ਕੇ ਅਤੇ ਉੱਥੇ ਖੜ੍ਹਾ ਹੁੰਦਾ ਸਾਰਾ ਪਿੰਡ ਦੇ ਦਵਾਈਆਂ ਦੇ ਝੋਲੀਆਂ ਭਰ ਭਰ ਕੇ ਤੇ ਐਂ ਘਰਾਂ ਨੂੰ ਜਾਂਦੇ ਆ।
ਇਹਨਾਂ ਨੇ ਵੀ ਨਬਜ਼ ਭਾਲ ਲਈ ਹੈ ਨਾ ਲੋਕਾਂ ਦੇ।
ਹਾਂ ਜੀ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਖੱਡ ਹੈ।
ਤੁਸੀਂ ਦੇਖ ਸਕਦੇ ਹੋ ਇਹ ਪਿੰਡ ਦੇ ਨੌਜਵਾਨਾਂ ਦਾ, ਪਿੰਡ ਦੇ ਬਜ਼ੁਰਗਾਂ ਦਾ ਜਿਹੜਾ ਦਰਦ ਹੈ ਵੀ ਕੀ ਇਹਨਾਂ ਨੂੰ ਸੁਪਨੇ ਦਿਖਾਏ ਗਏ ਤੇ ਬਾਅਦ ਚ ਕੀ ਹੈ। ਤੇ ਕਹਿੰਦੇ ਵੀ ਸਾਰੇ ਸੰਘਰਸ਼ ਕਰਕੇ ਵੀ ਦੇਖ ਲਏ ਤੇ ਪਿੰਡ ਦੇ ਨੌਜਵਾਨ ਆ ਜਿਹੜੇ ਨਵੇਂ ਪੀੜ੍ਹੀ ਨੂੰ ਜਿਹੜਾ ਇਹ ਆਪਣਾ ਭਵਿੱਖ ਤੇ ਕਿਤੇ ਦਿਖਦਾ ਨਜ਼ਰ ਨਹੀਂ ਆ ਰਿਹਾ ਤੇ ਇੱਥੋਂ ਛੱਡ ਛੱਡ ਕੇ ਬਾਹਰ ਵਗ ਗਏ। ਬਹੁਤ ਸਾਰੇ ਲੋਕ ਆ ਜਿਹੜੇ ਬਿਮਾਰੀਆਂ ਤੋਂ ਡਰਦੇ ਵੀ ਕਹਿੰਦੇ ਕੋਈ ਢਾਣੀਆਂ 'ਚ ਰਹਿੰਦਾ ਤੇ ਕਈ ਜਿਹੜੇ ਤਲਵੰਡੀ ਜਾਂ ਨੇੜੇ ਤੇੜੇ ਹੋਰ ਥਾਂ ਲੈ ਕੇ ਉਹ ਸਪੈਸ਼ਲ ਇੱਥੇ ਵਾਹੀ ਕਰਨ ਆਉਂਦੇ ਆ। ਕਹਿੰਦੇ ਵੀ ਬਿਮਾਰੀਆਂ ਦਾ ਇੰਨਾ ਜ਼ਿਆਦਾ ਤੇ ਪ੍ਰਦੂਸ਼ਣ ਦਾ ਇੰਨਾ ਜ਼ਿਆਦਾ ਅਸਰ ਹੈ ਤੇ ਲੋਕਾਂ ਨੂੰ ਜਿਉਣਾ ਇੱਥੇ ਦੁੱਭਰ ਹੋ ਗਿਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।